ਦੋਸਤੋ, ਇਹ ਬੰਦੇ ਦਾ ਨਾਮ ਹੈ ਜੈ ਪ੍ਰਕਾਸ਼ ਯਾਦਵ, ਜਿਹੜਾ ਕਿ ਸਨੇਕ ਕੈਚਰ ਹੈ, ਸੱਪ ਵਗੈਰਾ ਫੜਦਾ ਸੀਗਾ ਦੋ ਸਾਲਾਂ ਤੋਂ। ਵੈਸ਼ਾਲੀ ਦੇ ਵਿੱਚ ਇਹ ਘਟਨਾ ਹੋਈ, ਵੈਸ਼ਾਲੀ ਇੱਕ ਜਗ੍ਹਾ ਦਾ ਨਾਮ ਹੈ। ਉੱਥੇ ਕਿਤੇ ਕੋਈ ਕੋਬਰਾ ਸੱਪ ਆ ਗਿਆ ਸੀ ਤੇ ਰੈਸਕਿਊ ਕਰਨ ਵਾਸਤੇ ਚਲੇ ਗਏ। ਇਹਨਾਂ ਨੇ ਕੋਈ ਜਿਹੜਾ ਇਹਤਿਆਤ ਨਹੀਂ ਵਰਤਿਆ, ਨਾ ਗਲਵਜ਼ ਸੀਗੇ ਇਹਨਾਂ ਕੋਲ, ਨਾ ਸਨੇਕ ਕੈਚਰ ਸਟਿੱਕ ਸੀਗੀ। ਤਾਂ ਸੱਪ ਫੜਦੇ ਹੋਏ ਸੱਪ ਨੇ, ਜਿਹੜਾ ਕੋਬਰਾ ਸੱਪ ਨੇ ਇਹਨਾਂ ਦੀ ਹੱਥ ਦੀ ਉਂਗਲ ਦੇ ਉੱਤੇ ਡੱਸ ਲਿਆ। ਉਸ ਤੋਂ ਬਾਅਦ ਵੀ ਇਹਨਾਂ ਨੇ ਕੋਈ ਫਸਟ ਏਡ ਨਹੀਂ ਲਿੱਤੀ। ਜਿਵੇਂ ਕਿ ਮੈਂ Sonu Maheshwari ਬਠਿੰਡਾ ਤੋਂ, ਪਹਿਲਾਂ ਵੀ ਲੋਕਾਂ ਨੂੰ ਮੈਂ ਸਮਝਾ ਚੁੱਕਿਆ ਵੀ ਜੇ ਬਾਈ ਚਾਂਸ ਸਨੇਕ ਬਾਈਟ ਹੋ ਜਾਵੇ ਤਾਂ ਆਪਾਂ ਸਭ ਤੋਂ ਪਹਿਲਾਂ ਫਸਟ ਏਡ ਲੈਣੀ ਹੁੰਦੀ ਹੈ। ਵੀ ਮੰਨ ਲਓ ਜਿਵੇਂ ਇਹਦੀ ਉਂਗਲ ਦੇ ਉੱਤੇ ਸੱਪ ਨੇ ਕੱਟ ਲਿਆ ਸੀਗਾ, ਤਾਂ ਜਿਹੜਾ ਆਪਣਾ ਡੋਲੇ ਵਾਲਾ ਹਿੱਸਾ ਹੈਗਾ ਬਾਂਹ ਦਾ, ਉੱਥੇ ਇੱਕ ਉਂਗਲ ਰੱਖ ਕੇ ਉਂਗਲ ਦੇ ਉੱਤੋਂ ਦੀ ਕੋਈ ਆਪਾਂ ਪੱਟੀ ਜਾਂ ਰੁਮਾਲ ਵਗੈਰਾ ਕੱਸ ਕੇ ਬੰਨ੍ਹ ਕੇ ਤੇ ਆਪਾਂ ਉਂਗਲ ਬਾਹਰ ਕੱਢ ਲੈਣੀ ਹੈ, ਜਿਹਦੇ ਨਾਲ ਆਪਣਾ ਬਲੱਡ ਸਰਕਲ ਜਿਹੜਾ ਹੈਗਾ ਉਹ ਸਲੋ ਹੋ ਜਾਂਦਾ ਹੈਗਾ। ਜੇ ਆਪਣੇ ਪੈਰ ਤੇ ਵੱਢ ਲਵੇ ਤਾਂ ਉਵੇਂ ਹੀ ਆਪਾਂ ਪੱਟ ਵਾਲੀ ਥਾਂ ਦੇ ਉੱਤੇ ਜਿਵੇਂ ਕੋਈ ਵੀ ਇੱਕ ਜਿਵੇਂ ਲੱਕੜ ਰੱਖ ਲਓ, ਆਪਦੀਆਂ ਦੋ ਤਿੰਨ ਉਂਗਲਾਂ ਰੱਖ ਲਓ, ਉਹਦੇ ਉੱਤੋਂ ਦੀ ਪੂਰਾ ਟਾਈਟ ਬੰਨ੍ਹ ਲਓ ਤੇ ਉਸ ਤੋਂ ਬਾਅਦ ਉਹ ਲੱਕੜ ਨੂੰ ਜਾਂ ਆਪਣੀ ਦੋ ਤਿੰਨ ਉਂਗਲਾਂ ਨੂੰ ਆਪਾਂ ਬਾਹਰ ਕੱਢ ਲੈਣਾ। ਉਹਦੇ ਨਾਲ ਆਪਣਾ ਬਲੱਡ ਸਰਕਲ ਜਿਹੜਾ ਸਲੋ ਹੋ ਜਾਂਦਾ ਹੈਗਾ ਤੇ ਆਪਣੇ ਨੂੰ ਹਸਪਤਾਲ ਜਾਣ ਦੇ ਲਈ ਦੋ ਤੋਂ ਤਿੰਨ ਘੰਟੇ ਦਾ ਟਾਈਮ ਮਿਲ ਜਾਂਦਾ ਤੇ ਉੱਥੇ ਆਪਾਂ ਨੂੰ ਐਂਟੀ ਵੈਨਮ ਜਿਹੜਾ ਹੈਗਾ ਉਹ ਲਗਾ ਕੇ ਆਪਣਾ ਆਪਣੀ ਜਾਨ ਬਚ ਸਕਦੀ ਹੈਗੀ ਹੈ। ਤਾਂ ਦੇਖੋ, ਇਹ ਵਿਚਾਰਾ ਉੱਥੇ ਹੀ ਤੜਪ ਤੜਪ ਕੇ ਇਹਦੀ ਮੌਤ ਹੋ ਗਈ ਇਸ ਮੁੰਡੇ ਦੀ। ਨੌਜਵਾਨ ਮੁੰਡਾ ਸੀਗਾ ਕੋਈ, ਜਿਹੜੀ ਫੈਮਿਲੀ ਹੈਗੀ ਆ ਉਹ ਵੀ ਬੜੀ ਗਰੀਬ ਫੈਮਿਲੀ ਤੋਂ ਸੀਗਾ। ਬਾਅਦ ਚੋਂ ਕਿਸੇ ਨੇ ਕੋਈ ਫੈਮਿਲੀ ਦਾ ਹੱਥ ਨਹੀਂ ਫੜਨਾ ਹੁੰਦਾ। ਜਿੰਨੇ ਵੀ ਲੋਕ ਸਨੇਕ ਰੈਸਕਿਊ ਕਰਦੇ ਹੈਗੇ ਆ, ਸੱਪਾਂ ਨੂੰ ਫੜਦੇ ਆ, ਇਹ ਬੜਾ ਜਾਨ ਦੇ ਜੋਖਿਮ ਭਰਿਆ ਹੋਇਆ ਕੰਮ ਹੈ। ਇਹਦੇ ਲਈ ਇਹਤਿਆਤ ਜ਼ਰੂਰ ਵਰਤਿਆ ਕਰੋ। ਸੱਪਾਂ ਦੇ ਮਾਮਲੇ ਦੇ ਵਿੱਚ ਕੋਈ ਵੀ ਐਕਸਪਰਟ ਨਹੀਂ ਹੋ ਸਕਦਾ। ਤੁਸੀਂ ਹਜ਼ਾਰ ਫੜ ਲਓ, ਤੁਸੀਂ ਦੋ ਹਜ਼ਾਰ ਫੜ ਲਓ, ਤੁਸੀਂ ਪੰਜਾਹ ਹਜ਼ਾਰ ਸੱਪ ਫੜ ਲਓ, ਜਿੱਥੇ ਤੁਹਾਡੀ ਅਣਗਹਿਲੀ ਹੋਊਗੀ, ਸੱਪ ਦਾ ਤਾਂ ਕੁਦਰਤ ਵੱਲੋਂ ਇੱਕ ਨੇਚਰ ਜਿਹੜਾ ਹੈਗਾ ਉਹ ਬਣਿਆ ਹੋਇਆ, ਉਹਨੇ ਡੰਗਣਾ ਹੀ ਡੰਗਣਾ ਹੈਗਾ। ਤੇ ਜੇ ਆਪਾਂ ਫਸਟ ਏਡ ਨਹੀਂ ਲਿੱਤੀ, ਜੇ ਆਪਾਂ ਇਹਤਿਆਤ ਨਹੀਂ ਵਰਤੇ, ਤਾਂ ਉਹਦੇ ਨਾਲ ਮੌਤ ਜਿਹੜਾ ਹੈਗਾ ਉਹ ਨਿਸ਼ਚਿਤ ਹੈ। ਇਹ ਬੜਾ ਖਤਰਨਾਕ ਜਿਹੜਾ ਇਹ ਕੰਮ ਹੈਗਾ ਸੱਪਾਂ ਨੂੰ ਫੜਨ ਵਾਲਾ ਤੇ ਇਹਨਾਂ ਨੂੰ ਰੈਸਕਿਊ ਕਰਕੇ ਛੱਡਣ ਵਾਲਾ। ਇਹ ਜ਼ਰੂਰ ਜਿਹੜਾ ਇਸ ਚੀਜ਼ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈਗਾ। ਆਹੀ ਜਾਣਕਾਰੀ ਮੈਂ ਤੁਹਾਡੇ ਦੇ ਨਾਲ ਸਾਂਝੀ ਕਰਨੀ ਸੀਗੀ। ਧੰਨਵਾਦ।